ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਵਾਂ ਸ਼ਹਿਰ ਦੇ ਕਲਰਾਂ ਮਹੱਲੇ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਸ਼ਾ ਤਸਕਰ ਦੇ ਘਰ ਨੂੰ ਜਿਹੜਾ ਹੈ ਇਸ ਵੇਲੇ ਅ, ਪੁਲਿਸ ਵੱਲੋਂ ਜਿਹੜੇ ਹੈ ਉਹ ਅਟੈਚ ਕਰਨ ਦੇ ਜਿਹੜੇ ਹੈ ਉਹ ਜਿਹੜੇ ਉਹ ਆਰਡਰ ਜਿਹੜੇ ਇਹਨਾਂ ਨੂੰ ਮਿਲੇ ਆ, ਤੇ ਉਹਦੇ ਤਹਿਤ ਇਹ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਉਨੱਤੀ ਲੱਖ ਸੱਤਰ ਹਜ਼ਾਰ ਦੀ ਜਿਹੜੀ ਇਹ ਪ੍ਰਾਪਰਟੀ ਨੂੰ ਜਿਹੜੀ ਪੁਲਿਸ ਇਸ ਵੇਲੇ ਅਟੈਚ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕਲਰਾਂ ਮਹੱਲੇ ਦਾ ਜਿਹੜਾ ਹੌਟ ਸਪੋਟ ਏਰੀਆ ਮੰਨਿਆ ਜਾਂਦਾ ਹੈ ਨਸ਼ੇ ਦਾ, ਜਿੱਥੇ ਅੱਜ ਜਿਹੜੀ ਹੈ ਪੁਲਿਸ ਵੱਲੋਂ ਇਹਨਾਂ ਦੀ ਪ੍ਰਾਪਰਟੀ ਅਟੈਚ ਕਰਕੇ ਜਿਹੜੀ ਉਹ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖੋ ਨਵਾਂ ਸ਼ਹਿਰ ਦੀਆਂ।
ਜਿਹੜੀ ਨਸ਼ੇ ਦੇ ਖਿਲਾਫ, ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਉਸ ਦੇ ਤਹਿਤ ਅਸੀਂ ਜਿੱਥੇ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਅ, ਇਸ ਚੀਜ਼ ਨੂੰ ਬੁਰਾਈ ਤੋਂ ਨਿਜਾਤ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉੱਥੇ ਨਾਲ ਦੀ ਨਾਲ ਜਿਹੜੇ ਇਹਨਾਂ ਨੇ ਪ੍ਰਾਪਰਟੀਆਂ ਇਹ ਨਸ਼ਾ ਵੇਚ ਕੇ ਉਸ ਦੇ ਨਾਲ ਬਣਾਈਆਂ ਹੋਈਆਂ, ਉਹਨਾਂ ਨੂੰ ਅਸੀਂ ਜ਼ਬਤ ਕਰ ਰਹੇ ਹਾਂ। ਸੋ ਉਸੇ ਕਾਰਵਾਈ ਤਹਿਤ ਐਸਐਚਓ ਸਿਟੀ ਵੱਲੋਂ ਕਾਰਵਾਈ ਕਰਦੇ ਹੋਏ ਅੱਜ ਜਿਹੜੀ ਮਨਜੀਤ ਕੌਰ ਵਾਈਫ ਆਫ ਕਸ਼ਮੀਰ ਸਿੰਘ, ਇਹਦੀ ਉਨੱਤੀ ਲੱਖ ਇਕਹੱਤਰ ਹਜ਼ਾਰ ਦੀ ਇਹ ਪ੍ਰਾਪਰਟੀ ਹੈ, ਇਹਨੂੰ ਜਿਹੜਾ ਹੈਗਾ ਅਟੈਚ ਕਰਨ ਦੇ ਆਰਡਰ ਜਿਹੜੇ ਆਏ ਹੈਗੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ। ਸੋ ਉਹ ਅੱਜ ਇਹਨਾਂ ਨੂੰ ਉਹ ਤੋਂ ਆਗਾਹ ਕੀਤਾ ਗਿਆ, ਚਿਪਕਾਤੇ ਗਏ ਹੈ ਔਰ ਇਹਨਾਂ ਦੀ ਪ੍ਰਾਪਰਟੀ ਸਰਕਾਰ ਨੇ ਅਟੈਚ ਕਰ ਲਈ।